ਉਮੀਦ ਹੈ ਭਵਿੱਖ 'ਚ ਵੀ ਤੁਸੀਂ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ ਤੇ ਅਸੀਂ ਵੀ ਤੁਹਾਨੂੰ ਇਸੇ ਤਰ੍ਹਾਂ ਇੱਕ ਜ਼ਿੰਮੇਵਾਰ ਮੀਡੀਆ ਪਰਸਨ ਦੇ ਤੌਰ ਤੇ ਤੁਹਾਨੂੰ ਕੋਆਪਰੇਟ ਕਰਾਂਗੇ ਔਰ ਤੁਹਾਡੇ ਵਾਸਤੇ ਅਸੀਂ ਜੋ ਵੀ ਸਾਡੇ ਕੋਲ ਮਟੀਰੀਅਲ ਹੋਇਆ, ਜੋ ਸਾਡੇ ਕੋਲ ਕਹਿਣ ਵਾਲੀ ਗੱਲ ਹੋਈ, ਤੁਹਾਡੇ ਥਰੂ ਅਸੀਂ ਲੋਕਾਂ ਤੱਕ ਵੀ ਤੇ ਰਾਜ ਸਰਕਾਰ ਤੇ ਕੇਂਦਰ ਸਰਕਾਰ ਤੱਕ ਪਹੁੰਚਾਵਾਂਗੇ ਜੀ। ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ, ਇਸ ਦੇ ਐਮਐਲਏਜ਼ ਵੱਲੋਂ, ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ, ਜਿਸ ਦੀਆਂ ਉਘੜਵੀਆਂ ਮਿਸਾਲਾਂ ਚੋਣਾਂ ਦੌਰਾਨ ਵੀ ਆਈਆਂ ਸੀਗੀਆਂ। ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ, ਥਾਣੇ ਬੁਲਾਏ ਗਏ, ਕਈ ਸਰਪੰਚਾਂ ਨੂੰ dpro ਵੱਲੋਂ ਚਿੱਠੀਆਂ ਜਾਰੀ ਕੀਤੀਆਂ, ਇਨਕੁਆਰੀਆਂ ਮਾਰਕ ਕੀਤੀਆਂ ਗਈਆਂ। ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ। ਆਪਣੀ ਜਿਹੜੀ ਰਾਜ ਕਰਦਾ ਪਾਰਟੀ ਆ, ਆਮ ਆਦਮੀ ਪਾਰਟੀ ਲਈ ਉਹ ਬਤੌਰ ਇੱਕ ਮੈਂਬਰ ਦੇ ਤੌਰ ਤੇ, ਉਹਦੇ ਸਰਗਰਮ ਵਰਕਰ ਦੇ ਤੌਰ ਤੇ ਉਹ ਕਾਰਜਸ਼ੀਲ ਰਿਹਾ ਹੈਗਾ ਹੈ। ਅਸੀਂ ਉਹਦਾ ਹੁਣ ਵੀ, ਅਜੇ ਵੀ ਅਸੀਂ ਉਹਦਾ ਖਹਿੜਾ ਨਹੀਂ ਛੱਡ ਰਹੇ। ਉਹਦਾ ਅਜੇ ਕੇਸ 'ਚ ਅਸੀਂ ਅਪਰੋਪਰੀਏਟ ਅਥਾਰਟੀ ਕੋਲ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ। ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਚੋਣਾਂ ਤੋਂ ਬਾਅਦ ਜਿਹੜੀ ਸਾਡੀ ਪਲੇਠੀ ਪ੍ਰੈਸ ਕਾਨਫਰੰਸ ਹੈ, ਉਹਦੇ 'ਚ ਬੜੇ ਆਸਾਂ ਮੰਗਾਂ ਨਾਲ, ਬੜੇ ਚਾਅ ਨਾਲ ਤੁਸੀਂ ਆਏ ਹੋ। ਉਮੀਦ ਹੈ ਭਵਿੱਖ 'ਚ ਵੀ ਤੁਸੀਂ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ ਤੇ ਅਸੀਂ ਵੀ ਤੁਹਾਨੂੰ ਇਸੇ ਤਰ੍ਹਾਂ ਇੱਕ ਜ਼ਿੰਮੇਵਾਰ ਮੀਡੀਆ ਪਰਸਨ ਦੇ ਤੌਰ ਤੇ ਤੁਹਾਨੂੰ ਕੋਆਪਰੇਟ ਕਰਾਂਗੇ ਔਰ ਤੁਹਾਡੇ ਵਾਸਤੇ ਅਸੀਂ ਜੋ ਵੀ ਸਾਡੇ ਕੋਲ ਮਟੀਰੀਅਲ ਹੋਇਆ, ਜੋ ਸਾਡੇ ਕੋਲ ਕਹਿਣ ਵਾਲੀ ਗੱਲ ਹੋਈ, ਤੁਹਾਡੇ ਥਰੂ ਅਸੀਂ ਲੋਕਾਂ ਤੱਕ ਵੀ ਤੇ ਰਾਜ ਸਰਕਾਰ ਤੇ ਕੇਂਦਰ ਸਰਕਾਰ ਤੱਕ ਪਹੁੰਚਾਵਾਂਗੇ ਜੀ। ਤੇ ਅੱਜ ਦਾ ਜੋ ਸਾਡੀ ਪ੍ਰੈਸ ਕਾਨਫਰੰਸ ਹੈ, ਇਹਦੇ 'ਚ ਅਸੀਂ ਮੁੱਖ ਰੂਪ ਵਿੱਚ ਮੈਂ ਡਾਕਟਰ ਧਰਮਵੀਰ ਗਾਂਧੀ, ਮੈਂਬਰ ਪਾਰਲੀਮੈਂਟ ਪਟਿਆਲਾ ਲੋਕ ਸਭਾ ਹਲਕਾ, ਮੇਰੇ ਨਾਲ ਸਰਦਾਰ ਹੈਰੀ ਮਾਨ ਸਾਹਿਬ ਨੇ, ਹਲਕਾ ਸਨੌਰ ਦੇ ਹਲਕਾ ਇੰਚਾਰਜ, ਮੇਰੇ ਨਾਲ ਸਰਦਾਰ ਮਦਨ ਲਾਲ ਜਲਾਲਪੁਰ ਨੇ, ਹਲਕਾ ਘਨੌਰ ਦੇ ਹਲਕਾ ਇੰਚਾਰਜ, ਮੇਰੇ ਨਾਲ ਮੋਹਿਤ ਮਹਿੰਦਰਾ ਜੀ ਨੇ, ਪਟਿਆਲਾ ਦਿਹਾਤੀ ਤੋਂ ਹਲਕਾ ਇੰਚਾਰਜ। ਔਰ ਤੁਸੀਂ ਕਹੋਗੇ ਕਿ ਹਲਕਾ ਇੰਚਾਰਜ ਤਾਂ ਨੌ ਨੇ, ਸਿਰਫ ਇਹ ਆਪਾਂ ਚਾਰ ਕਿਉਂ ਇਕੱਠੇ ਹੋਏ ਹੈਗੇ? ਉਹਦਾ ਸਿੰਪਲ ਮਕਸਦ ਇਹ ਹੈ ਕਿ ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ, ਇਸ ਦੇ ਐਮਐਲਏਜ਼ ਵੱਲੋਂ, ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ, ਜਿਸ ਦੀਆਂ ਉਘੜਵੀਆਂ ਮਿਸਾਲਾਂ ਚੋਣਾਂ ਦੌਰਾਨ ਵੀ ਆਈਆਂ ਸੀਗੀਆਂ। ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ, ਥਾਣੇ ਬੁਲਾਏ ਗਏ, ਕਈ ਸਰਪੰਚਾਂ ਨੂੰ dpro ਵੱਲੋਂ ਚਿੱਠੀਆਂ ਜਾਰੀ ਕੀਤੀਆਂ, ਇਨਕੁਆਰੀਆਂ ਮਾਰਕ ਕੀਤੀਆਂ ਗਈਆਂ, ਜਿਹੜਾ ਕਿ ਮਾਡਲ ਕੋਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਸੀਗਾ। ਉਹਦੀਆਂ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ। ਉਸ dpro ਦੇ ਬਾਈ ਨੇਮ ਸ਼ਿਕਾਇਤਾਂ ਦਰਜ ਕਰਾਈਆਂ, ਇਲੈਕਸ਼ਨ ਕਮਿਸ਼ਨ ਨੂੰ ਅਲੱਗ ਕਰਾਈਆਂ, ਡੀਸੀ ਸਾਹਿਬ ਨੂੰ ਅਲੱਗ ਕਰਾਈਆਂ ਤੇ ਜਿਹੜੇ ਆਰਓ ਸਾਹਿਬ ਸੀਗੇ ਤੇ ਪਰ ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ ਔਰ ਆਪਣੀ ਜਿਹੜੀ ਰਾਜ ਕਰਦਾ ਪਾਰਟੀ ਆ, ਆਮ ਆਦਮੀ ਪਾਰਟੀ ਲਈ ਉਹ ਬਤੌਰ ਇੱਕ ਮੈਂਬਰ ਦੇ ਤੌਰ ਤੇ, ਉਹਦੇ ਸਰਗਰਮ ਵਰਕਰ ਦੇ ਤੌਰ ਤੇ ਉਹ ਕਾਰਜਸ਼ੀਲ ਰਿਹਾ ਹੈਗਾ ਹੈ। ਅਸੀਂ ਉਹਦਾ ਹੁਣ ਵੀ, ਅਜੇ ਵੀ ਅਸੀਂ ਉਹਦਾ ਖਹਿੜਾ ਨਹੀਂ ਛੱਡ ਰਹੇ। ਉਹਦਾ ਅਜੇ ਕੇਸ 'ਚ ਅਸੀਂ ਅਪਰੋਪਰੀਏਟ ਅਥਾਰਟੀ ਕੋਲ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ। ਤੇ ਦੂਜੇ ਜਿਨ੍ਹਾਂ ਹਲਕਿਆਂ ਚੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁੱਭਵੀਆਂ ਸ਼ਿਕਾਇਤਾਂ ਨੇ, ਉਹ ਹਲਕਾ ਸਨੌਰ ਹੈ, ਹਲਕਾ ਘਨੌਰ ਹੈ ਤੇ ਹਲਕਾ patiala 2 ਹੈਗਾ ਹੈ, ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਚੋਣਾਂ ਦੌਰਾਨ ਮੈਂ ਖੁਦ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਕ ਬੰਦੇ ਨੂੰ ਰਾਤ ਨੂੰ 12 ਵਜੇ ਰਿਹਾ ਕਰਾਇਆ, ਦੂਜੇ ਨੂੰ ਇੱਕ ਗੁੰਡਾ ਅਨਸਰਾਂ ਨੇ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ, ਉਹ rajpura ਹਸਪਤਾਲ ਦਾਖਲ ਹੈਗਾ ਹੈ। ਤੇ ਇਸੇ ਤਰ੍ਹਾਂ ਸਨੌਰ ਹਲਕੇ ਵਿੱਚ ਵੀ ਤੁਹਾਨੂੰ ਦੱਸਣਗੇ ਸਾਡੇ ਸਨੌਰ ਦੇ ਹਲਕਾ ਇੰਚਾਰਜ ਹੈਰੀਮਾਨ ਸਾਹਿਬ, ਜੋ ਕਾਕੜਾ ਸਾਹਿਬ ਦਾ ਇੱਕ ਸ਼ਿਕਾਰ ਪਿੱਛਾ ਕੀਤਾ ਗਿਆ, ਉਹਨਾਂ ਨੂੰ ਸਰੀਰਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਉਹਨਾਂ ਨੇ ਬੜੀ ਮੁਸਤੈਦੀ ਨਾਲ ਉਹਨੂੰ ਫੇਲ ਕੀਤਾ ਹੈਗਾ ਔਰ ਆਪਣੇ ਫੁਰਤੀ ਵਰਤ ਕੇ ਉਹ ਮਸਾਂ ਮਸਾਂ ਉਹ 'ਚੋਂ ਬਚੇ ਨੇ। ਸੋ ਜਿਹੜੀਆਂ ਸੱਤਾ ਦੇ ਹੰਕਾਰ 'ਚ, ਪੈਸੇ ਦੇ ਹੰਕਾਰ 'ਚ, ਜਿਹੜਾ ਪੈਸਾ ਇਹਨਾਂ ਕੋਲ ਆ ਰਿਹਾ ਹੈਗਾ, ਜਿਹੜਾ ਕਿ ਨਜਾਇਜ਼ ਢੰਗ ਨਾਲ ਕਮਾ ਰਹੇ ਨੇ, ਖਨਨ ਰਾਹੀਂ ਕਬਜ਼ੇ ਕਰਕੇ, ਤੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ, ਜੋ ਇਹਨਾਂ ਦੀਆਂ ਜਿਹੜੀਆਂ ਦਾ ਭੂ ਮਾਫੀਏ ਦੇ ਤੌਰ ਤੇ ਸਰਗਰਮ ਨੇ, ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਰਾਹੀਂ ਜਿਹੜੇ ਨਵੇਂ ਨਵੇਂ ਬਣੇ ਐਮਐਲਏ, ਜਿਹੜੀ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਉਹ ਕੱਟੜ ਬੇਈਮਾਨ ਐਮਐਲਏ ਨੇ, ਕੱਟੜ ਬੇਈਮਾਨ ਮਿਨਿਸਟਰ ਨੇ। ਉਹਨਾਂ ਦੇ ਜਿਹੜੇ ਕੰਮ ਹੈ ਉਹ ਸਾਰੇ ਹਲਕੇ 'ਚ ਲੋਕ ਜਾਣਦੇ ਨੇ ਔਰ ਉਹਨਾਂ ਦੇ ਚੱਲਦੇ ਟਿੱਪਰ, ਉਹਨਾਂ ਦੇ ਹੁੰਦੇ ਕਬਜ਼ੇ ਲੋਕੀ ਰੋਜ਼ ਦੇਖਦੇ ਨੇ, ਅਸੀਂ ਵੀ ਰੋਜ਼ ਦੇਖਦੇ ਹਾਂ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖਨਨ ਕਰਦੇ ਹੋਏ ਇਹਨਾਂ ਦੇ ਬੰਦੇ ਉੱਥੇ ਇਹ ਜਿਹੜਾ ਸਰਕਾਰੀ ਸਾਧਨਾਂ ਦੀ ਜਿਹੜੀ ਰੇਤਾ ਹੈ, ਰੇਤੇ ਦੀ ਉਹਦੀ ਤਾਂ ਹੋਰ ਜਿਹੜੇ ਸਾਧਨ ਉਹਨਾਂ ਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ। ਸੋ ਲੋਕਾਂ ਦੇ ਦਹਿਸ਼ਤ ਪਾਉਣ ਲਈ ਇੱਕ ਤਾਂ ਚੋਣਾਂ ਦੌਰਾਨ ਇਹਨਾਂ ਨੂੰ ਬਹੁਤ ਪਿੰਡਾਂ 'ਚ ਭਜਾਇਆ ਗਿਆ, ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦਮੀ ਪਾਰਟੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਇਹ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਹੈਗੇ ਆ। ਸੋ ਉਹਦੇ ਖਿਲਾਫ punjab ਸਰਕਾਰ ਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਤੇ ਜਿਹੜਾ ਪਟਿਆਲੇ ਦਾ ਪੁਲਿਸ ਤੰਤਰ ਹੈਗਾ ਉਹਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਅੱਜ ਦੀ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਔਰ ਇਹ ਇਕੱਲੀ ਅਸੀਂ ਪ੍ਰੈਸ ਕਾਨਫਰੰਸ ਤੱਕ ਸੀਮਿਤ ਨਹੀਂ ਰੱਖਾਂਗੇ, ਅਸੀਂ ਸੜਕਾਂ ਤੇ ਉਤਰਾਂਗੇ, ਇਹਨਾਂ ਦਾ ਮੁਕਾਬਲਾ ਕਰਾਂਗੇ, ਇਹਨਾਂ ਦੀ ਗੁੰਡਾਗਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ। ਇਹ punjab ਦੇ ਲੋਕਾਂ ਦਾ punjab ਹੈਗਾ, ਇਹ ਸਾਡਾ ਸਭ ਦਾ ਸਾਂਝਾ punjab ਹੈ। ਇਸ ਦੇ ਸਾਧਨਾਂ ਸਰੋਤਾਂ ਦੀ ਲੁੱਟ, ਇਸ ਦੇ ਜਿਹੜੀ ਦਹਿਸ਼ਤ ਦਾ ਮਾਹੌਲ, ਜਿਹੜੀ ਗੁੰਡਾਗਰਦੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਐਮਐਲਏਜ਼ ਦੀ, ਖਾਸ ਤੌਰ ਤੇ ਐਮਐਲਏ ਘਨੌਰ ਔਰ ਐਮਐਲਏ ਸਮਾਣਾ ਔਰ ਐਮਐਲਏ ਜਿਹੜੇ ਹੈਗੇ ਆ ਸਨੌਰ ਦੇ ਜਿਹੜੇ ਤਿੰਨੇ ਐਮਐਲਏ ਆ, ਇਹਨਾਂ ਵੱਲੋਂ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਹ ਦਿਨ ਦੂਰ ਨਹੀਂ ਹੈਗੀ ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਇਹਨਾਂ ਐਮਐਲਏ ਦਾ ਘਰ ਵੀ ਘੇਰਾਂਗੇ ਔਰ ਐਸਐਸਪੀ ਨੂੰ ਵੀ ਘੇਰਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਯੋਧੇ ਹੈਗੇ ਆ, ਲੜਦੇ ਆ ਰਹੇ ਸਾਰੀ ਉਮਰ ਚੋਂ। ਤੇ ਨਾ ਹੀ ਹੈਰੀਮਾਨ ਸਾਹਿਬ, ਨਾ ਹੀ ਜਲਾਲਪੁਰ ਸਾਹਿਬ ਤੇ ਨਾ ਹੀ ਮੋਹਿਤ ਬਿੰਦਰਾ ਸਾਹਿਬ, ਅਸੀਂ ਤਿੰਨੇ ਹੀ ਅਸੀਂ ਇੱਕ ਬਾਂਹ ਨਾਲ, ਮਤਲਬ ਜੋਟੀ ਨਾਲ ਜੋਟੀ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਦੇ ਐਮਐਲਏ ਧੱਕੇ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਔਰ ਜਿਹੜਾ ਪੱਖਪਾਤੀ ਰਵੱਈਆ ਪ੍ਰਸ਼ਾਸਨ ਦਾ ਹੈਗਾ ਹੈ, ਜਿਹੜਾ ਖਾਸ ਤੌਰ ਤੇ ਐਸਐਸਪੀ ਦਾ ਪੱਖਪਾਤੀ ਰਵੱਈਆ ਹੈਗਾ, ਉਹਨੂੰ ਵੀ ਅਸੀਂ ਸ਼ਰੇਆਮ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ। ਔਰ ਅਸੀਂ ਸ਼ਿਕਾਇਤ ਉੱਚਤਮ ਦਰਜੇ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹ ਹੈਗੀ ਹੈ, ਇਹ ਆਪਣੇ ਜੋ ਇਹਨਾਂ ਕਸਮ ਖਾਧੀ ਹੈ, ਉਹ ਸੰਵਿਧਾਨ ਦੀ ਖਾਧੀ ਹੈ, ਕਾਨੂੰਨ ਮੁਤਾਬਕ ਕੰਮ ਕਰਨ ਦੀ ਖਾਧੀ ਹੈ, ਨਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮਐਲਏ ਹੈ ਸਮੇਂ ਦੇ, ਉਹਨਾਂ ਨੂੰ ਓਬਲਾਈਜ ਕਰਨ ਦੀ ਕਸਮ ਨਹੀਂ ਖਾਧੀ ਹੋਈ। ਇਹਨਾਂ ਨੂੰ ਆਪਣੇ ਫਰਜ਼ ਚੇਤੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਪੰਜਾਬ ਸਰਕਾਰ ਨੂੰ ਵੀ ਔਰ ਪਟਿਆਲੇ ਦੀ ਅਫਸਰਸ਼ਾਹੀ ਨੂੰ ਵੀ, ਖਾਸ ਤੌਰ ਤੇ ਪੁਲਿਸ ਤੰਤਰ ਨੂੰ, ਕਿ ਆਪਣੇ ਥਾਣਿਆਂ ਨੂੰ ਕੰਟਰੋਲ 'ਚ ਕਰੇ, ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ, ਉਹਦੇ ਖਿਲਾਫ ਐਕਸ਼ਨ ਲਵੇ। ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅਸੀਂ ਚਾਰੇ ਜਣੇ ਰਲ ਕੇ, ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਨ ਸਾਹਿਬ ਉਹ ਹੈਂਡਲ ਕਰਨਗੇ। ਮੈਂ ਲੂਪ 'ਚ ਹੋਊਂਗਾ, ਮੈਂ ਜਿੱਥੇ ਵੀ ਲੋੜ ਪਈ, ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਹੋਊਂਗਾ। ਹਲਕਾ rajpura ਤੇ ਹਲਕਾ ਘਨੌਰ ਤੇ ਹਲਕਾ ਡੇਰਾਬੱਸੀ, ਡੇਰਾਬੱਸੀ ਵਾਲਿਆਂ ਨਾਲ ਗੱਲ ਕੀਤੀ ਹੈ, ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਅਲੱਗ ਹੈ, ਮੋਹਾਲੀ ਪੁਲਿਸ ਹੈ ਉੱਥੇ, ਮੋਹਾਲੀ ਦਾ ਉੱਥੇ ਸਾਰਾ ਜਿਹੜੀ ਉੱਥੇ ਪ੍ਰਸ਼ਾਸਨਿਕ ਕੰਮ ਹੈਗਾ ਮੋਹਾਲੀ ਤੋਂ ਹੁੰਦਾ ਹੈਗਾ, ਉਹਨਾਂ ਦੇ ਅਲੱਗ ਕੇਸ ਹੋਊਗਾ। ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲਅੰਦਾਜ਼ੀ ਕਰਾਂਗੇ। ਤੇ ਹਲਕਾ ਘਨੌਰ ਤੇ ਹਲਕਾ rajpura ਉਹ ਮਤਲਬ ਸਾਡੇ ਮਦਨ ਲਾਲ ਜਲਾਲਪੁਰ ਹੋਣੀ, ਜਿਹੜੇ ਕਿ ਪਹਿਲਾਂ ਹੀ ਸਰਗਰਮ ਨੇ, ਜਿਨ੍ਹਾਂ ਨੇ ਸਰਕਾਰ ਦਾ ਨੱਕ ਭੰਨਿਆ ਹੈਗਾ ਔਰ ਆਪਣੇ ਬੰਦੇ ਛੁਡਾਏ ਅਸੀਂ ਰਲ ਕੇ ਦੋਨਾਂ ਨੇ, ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ, ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ, ਅਸੀਂ ਉੱਥੇ ਤੱਕ ਜਾਵਾਂਗੇ। ਔਰ ਜਿਹੜਾ ਹਲਕਾ patiala 2 ਹੈਗਾ ਔਰ ਨਾਭਾ ਹੈਗਾ, ਕਿਉਂਕਿ ਨਾਭਾ 'ਚ ਹਲਕਾ ਇੰਚਾਰਜ ਸਾਡੇ ਅਜੇ ਮੌਜੂਦਾ ਹੈ ਨਹੀਂ, ਇਸ ਕਰਕੇ ਉਹ ਦੋਨੇ ਹਲਕੇ ਮੋਹਿਤ ਮਹਿੰਦਰਾ ਜੀ ਦੇਖਣਗੇ। ਉੱਥੇ ਕੋਈ ਵੀ ਜਿਹੜੀ ਕੋਈ ਪੁਲਿਸ ਧੱਕਾ ਕਰਦੀ ਹੈ, ਕੋਈ ਸਰਕਾਰ ਧੱਕਾ ਕਰਦੀ ਹੈ, ਐਮਐਲਏ ਧੱਕਾ ਕਰਦਾ ਹੈਗਾ ਜਾਂ ਉੱਥੇ ਦਾ ਮਿਨਿਸਟਰ ਧੱਕਾ ਕਰਦਾ ਹੈਗਾ, ਉਹ ਸਾਡੇ ਨੋਟਿਸ ਲਿਆਉਣਗੇ ਤੇ ਚੌਹਾਂ ਦੇ ਨੋਟਿਸ ਵਿੱਚ। ਔਰ ਅਸੀਂ ਇਸ ਟੀਮ ਵੱਲੋਂ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਬੁਰਸ਼ਾਗਰਦੀ ਹੈਗੀ, ਸਰਕਾਰ ਦੀ ਗੁੰਡਾਗਰਦੀ ਹੈਗੀ, ਜਿਹੜੇ ਪੈਸੇ ਤੇ ਸੱਤਾ ਦੇ ਨਸ਼ੇ 'ਚ ਚੂਰ ਨੇ, ਜਿਨ੍ਹਾਂ ਨੂੰ ਅੱਗੇ ਕੁਝ ਦਿਖਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਸੱਤਾ ਤੋਂ, ਜਿਹੜੇ ਉਸ ਮਗਰੂਰ ਨੇ, ਉਹਨਾਂ ਦਾ ਅਸੀਂ ਘਮੰਡ ਤੋੜਾਂਗੇ। ਔਰ ਇਹ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ, ਭਗਵੰਤ ਮਾਨ ਨੂੰ ਖਾਸ ਤੌਰ ਤੇ, ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ, ਉਹਨੂੰ ਦੱਸਣਾ ਚਾਹੁੰਦੇ ਹਾਂ ਕਿ ਵਧੀਆ ਪ੍ਰਸ਼ਾਸਨ ਦੀ ਵੰਨਗੀ ਲੋਕੀ ਦੇਖ ਰਹੇ ਨੇ। ਅਸੀਂ ਹੰਢਾ ਰਹੇ ਹਾਂ, ਸਾਡੇ ਵਰਕਰ ਹੰਢਾ ਰਹੇ ਨੇ, ਪਰ ਹੁਣ ਅਸੀਂ ਚੁੱਪ ਨਹੀਂ ਬੈਠਾਂਗੇ। ਅਸੀਂ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਵਰਕਰਾਂ ਵਾਸਤੇ ਬਲਕਿ ਪੰਜਾਬ ਦੇ ਆਮ ਲੋਕਾਂ ਵਾਸਤੇ ਵੀ, ਜਿਹੜੀ ਉਹਨਾਂ ਵਾਸਤੇ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ, ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ, ਸਿਆਸੀ ਤੌਰ ਤੇ ਕਿਸੇ ਨਾਲ ਜੁੜਨ ਦੀ ਜੋ ਉਹਨਾਂ ਦੀ ਆਜ਼ਾਦੀ ਹੈਗੀ ਹੈ, ਉਹ 'ਤੇ ਅਸੀਂ ਹਮਲਾ ਨਹੀਂ ਹੋਣ ਦੇਵਾਂਗੇ, ਉਹਨੂੰ ਭੰਗ ਨਹੀਂ ਹੋਣ ਦੇਵਾਂਗੇ। ਸੋ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ। ਜਿਹੜੀਆਂ ਰੀਸੈਂਟ ਘਟਨਾਵਾਂ ਵਾਪਰੀਆਂ ਨੇ, ਉਹ ਸਾਡੇ ਹਲਕਾ ਇੰਚਾਰਜ ਔਰ ਜਿਹੜੇ ਖਾਸ ਤੌਰ ਤੇ ਇਸ ਪਿਛਲੇ 2-4 ਦਿਨਾਂ 'ਚ ਇਸ ਕੰਮ 'ਚ ਲੱਗੇ ਹੋਏ ਨੇ ਕਿ ਸਰਕਾਰ ਦੇ ਹਮਲੇ ਨੂੰ ਪਛਾੜਿਆ ਜਾਵੇ, ਉਹਨਾਂ ਨੂੰ ਨੰਗਾ ਕੀਤਾ ਜਾਵੇ, ਖਿਲਾਫ ਲੜਿਆ ਜਾਵੇ।
Delhi ਵੀ ਗਏ ਹੋ?
ਹਾਂਜੀ।
ਉਸ ਤੋਂ ਬਾਅਦ ਕੀ ਗੱਲ ਸਾਹਮਣੇ ਆਈ ਹੈ, ਅੱਗੇ ਕੀ ਐਕਸ਼ਨ ਦੀ ਗੱਲ ਹੋਈ ਹੈ?
ਦੇਖੋ, ਉਹ ਜਿਹੜੀ ਵੀਡੀਓ ਵਾਲੀ ਗੱਲ ਹੈਗੀ ਹੈ, ਉਹ ਜੋ ਵੀ ਆਬਜੈਕਟਿਵ ਸਿਚੁਏਸ਼ਨ ਹੈਗੀ ਹੈ, ਜਿਨ੍ਹਾਂ ਨੇ ਵੀਡੀਓ ਜਿਵੇਂ ਵੀਡੀਓ ਆਈ ਹੈ, ਜਿਨ੍ਹਾਂ ਦੀ ਉਹ ਆਵਾਜ਼ ਹੈਗੀ ਹੈ, ਉਹ ਚਾਹੇ ਮੁੱਕਰਦੇ ਨੇ, ਮੈਂ ਕਹਿੰਦਾ ਕਿ ਉਹਦੀ ਸਾਈਬਰ crime ਦੇ ਕੇ ਉਹਦੀ ਫੋਰੈਂਸਿਕ ਜਾਂਚ ਕਰਾ ਲਓ, ਜੇ ਕਿਸੇ ਨੂੰ ਸੱਚਮੁੱਚ ਲੱਗਦਾ ਕਿ ਮੇਰੀ ਆਵਾਜ਼ ਨਹੀਂ ਹੈਗੀ ਹੈ। ਬਾਕੀ ਇਹ ਹਾਈ ਕਮਾਂਡ ਦਾ ਕੰਮ ਹੈਗਾ, ਹਾਈ ਕਮਾਂਡ ਨੂੰ ਸਾਰੀ ਰਿਪੋਰਟ ਕਰ ਦਿੱਤੀ ਗਈ ਹੈ। ਅਜੇ ਕਿਉਂਕਿ ਇਲੈਕਸ਼ਨ ਹੋ ਕੇ ਹਟੀਆਂ ਹੈਗੀਆਂ, ਹੋਰ ਬਹੁਤ ਕੁਝ ਅਜੇ ਮੁੱਦੇ ਜਿਹੜੇ ਸਰਕਾਰ ਬਣ ਰਹੀ ਹੈ, ਸਰਕਾਰ ਕਮਜ਼ੋਰ ਹੋ ਰਹੀ ਹੈ, ਤਕੜੀ ਹੋ ਰਹੀ ਹੈ, ਉਹ ਇੱਕ ਲਗਾਤਾਰ ਹਲਚਲ ਜਾਰੀ ਹੈ delhi ਵਿੱਚ। ਇਸ ਕਰਕੇ ਉਹ ਹਲਚਲ ਸੈਟਲ ਹੁੰਦੇ ਸਾਰ ਹੀ ਇਸ ਮੁੱਦੇ ਨੂੰ ਪ੍ਰਾਇਓਰਟੀ ਦੇ ਵਿਚਾਰਿਆ ਜਾਵੇਗਾ। ਔਰ ਜਿਨ੍ਹਾਂ ਲੋਕਾਂ ਨੇ, ਉਹਨਾਂ ਨੇ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੇ ਕਾਂਗਰਸ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਰਾਹੁਲ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਇਸ ਵੇਲੇ ਪ੍ਰਤੀਕ ਬਣਿਆ ਹੈਗਾ ਮੋਦੀ ਦੇ ਪ੍ਰਤੀਰੋਧ ਦਾ, ਉਹਦੇ ਵਿਰੋਧ ਦਾ, ਇੱਕ ਆਸ ਦੀ ਕਿਰਨ ਹਿੰਦੁਸਤਾਨ ਜੋ ਇੱਕ ਸਿਆਸੀ ਅਸਮਾਨ ਤੇ ਜੋ ਦਿਖੀ ਹੈਗੀ ਹੈ, ਉਸ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਸੋ ਇਹ ਬਹੁਤ ਸੀਰੀਅਸਲੀ ਲਿਆ ਜਾਊਗਾ ਔਰ ਕਿਸੇ ਵੀ ਦੋਸ਼ੀ ਨੂੰ ਜਿਹਨੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਚੋਣਾਂ 'ਚ, ਜੇ ਇੱਕ ਇੱਕ ਸੀਟ ਸਾਡੇ ਵਾਸਤੇ ਇੰਪੋਰਟੈਂਟ ਸੀਗੀ, patiala ਸੀਟ, ਜੇਕਰ ਜੇ ਥੋੜ੍ਹੀਆਂ ਆਪਣੀਆਂ ਕੋਸ਼ਿਸ਼ਾਂ 'ਚ ਕਾਮਯਾਬ ਹੋ ਜਾਂਦੇ, ਜਿਹਦੀ ਕਿ ਇਹਨਾਂ ਨੂੰ ਕੁਝ ਅੰਸ਼ਕ ਕਾਮਯਾਬੀ ਮਿਲੀ ਵੀ ਹੈਗੀ ਹੈ, ਤਾਂ ਇਹ ਸੀਟ ਆਪਾਂ ਹਾਰ ਸਕਦੇ ਸੀ, ਇਹ ਸੀਟ ਭਾਜਪਾ ਦੀ ਗੋਦੀ ਜਾ ਸਕਦੀ ਸੀਗੀ। ਇਹ ਕਾਂਗਰਸ ਵਰਕਰਾਂ ਦਾ, ਸਾਡੇ ਇਲਾਕਾ ਇੰਚਾਰਜ ਸਾਹਿਬਾਨ ਦੀ ਬਹੁਤ ਮਿਹਨਤ ਦਾ ਨਤੀਜਾ ਹੈਗਾ ਕਿ ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਸਾਜ਼ਿਸ਼ਾਂ ਸੀਗੀਆਂ, ਉਹਨੂੰ ਬੂਰ ਨਹੀਂ ਪਿਆ, ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਔਰ ਇਹ ਬੇਸ਼ਰਮ ਹੋ ਕੇ ਅੱਜ ਆਪਣੇ ਜਿਹੜੇ ਬੋਲ ਹੈਗੇ ਉਹਨਾਂ ਤੋਂ ਮੁੱਕਰ ਰਹੇ ਨੇ। ਔਰ ਇਹ ਅੱਜ ਮਤਲਬ ਇਹ ਪਰ ਕਾਂਗਰਸ ਪਾਰਟੀ ਇਹਨਾਂ ਨੂੰ ਬਖਸ਼ੂਗੀ ਨਹੀਂ, ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ ਜੀ।
ਡਾਕਟਰ ਸਾਹਿਬ, ਤੁਸੀਂ ਇੱਕ ਨਸ਼ੇ ਦਾ ਮੁੱਦਾ ਇੱਕ ਸਾਰੇ ਹਲਕਿਆਂ ਨੇ ਚੱਕਿਆ, ਤੁਹਾਨੂੰ ਕੀ ਲੱਗਦਾ ਹੈ ਕਿ ਨਸ਼ਾ ਕੌਣ ਵਿਕਾ ਰਿਹਾ? ਕਿਸੇ ਦੀ ਸ਼ਹਿ ਹੈ? ਕਿਉਂਕਿ ਤੁਸੀਂ ਪੁਲਿਸ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਰਹੇ।
ਬਿਲਕੁਲ, ਦੇਖੋ, ਨਸ਼ਾ ਜਿਸ ਪੱਧਰ ਤੇ ਵਿਕ ਰਿਹਾ ਹੈਗਾ ਹੈ, ਇਸ ਵੱਡੀ ਪੱਧਰ ਤੇ ਨਸ਼ਾ ਬਗੈਰ ਰਾਜ ਸਰਕਾਰ ਦੀ ਤੇ ਬਗੈਰ ਪੁਲਿਸ ਤੰਤਰ ਦੀ ਸ਼ਹਿ ਤੇ ਸਹਿਮਤੀ ਤੋਂ ਬਗੈਰ ਇਹ ਹੋ ਹੀ ਨਹੀਂ ਸਕਦਾ।
ਵਿਧਾਇਕਾਂ ਦੀ ਇਨਵੋਲਵਮੈਂਟ ਹੈਗੀ?
ਜੇ ਸਰਕਾਰ ਚਾਹਵੇ ਤਾਂ ਬਿਲਕੁਲ ਵਿਧਾਇਕਾਂ ਦੀ ਇਨਵੋਲਵਮੈਂਟ ਹੈ, ਪੁਲਿਸ ਦੇ ਸਾਰੇ ਨਹੀਂ, ਪੁਲਿਸ ਦੇ ਕੋਲ ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਵਿੱਚ, ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ।
ਵਿਧਾਇਕਾਂ ਦੀ ਇਨਵੋਲਵਮੈਂਟ ਹੈਗੀ?
ਉਸ ਤੋਂ ਬਗੈਰ ਨਸ਼ਾ ਇੰਨਾ ਵੱਡੀ ਪੱਧਰ ਤੇ ਵਿਕ ਹੀ ਨਹੀਂ ਸਕਦਾ ਹੈਗਾ। ਇੱਕਾ ਦੁੱਕਾ ਕੇਸ ਹੋ ਸਕਦੇ ਹੈਗੇ, ਪਰ ਜਿੱਡਾ ਵੱਡਾ ਨੈਟਵਰਕ ਆਪਰੇਟਿਵ ਹੈਗਾ ਹੈ, ਔਰ ਜੋ ਜੇ ਇਹਨਾਂ ਦੇ ਆਪਣੇ ਇਹਨਾਂ ਦੇ ਇੱਕ ਬੜੇ ਬਹੁਤ ਇੰਪੋਰਟੈਂਟ ਐਮਐਲਏ ਨੇ ਆਪਣਾ ਅੰਮ੍ਰਿਤਸਰ ਤੋਂ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਕਿਹਾ ਜਿਹੜਾ ਮੇਰੇ ਹਲਕੇ 'ਚ ਨਸ਼ਾ ਵਿਕ ਰਿਹਾ, ਉਹ ਜਿਹੜਾ ਚੱਢਾ ਹੈਗਾ, ਜਿਹੜਾ delhi ਤੋਂ ਮਤਲਬ ਇਹਨਾਂ ਦਾ punjab ਤੋਂ ਐਮਪੀ ਚੁਣਿਆ ਗਿਆ ਰਾਜ ਸਭਾ ਦਾ, ਰਾਘਵ ਚੱਢਾ, ਉਹਦੇ ਦੁਆਰਾ ਮਨੋਨੀਤ ਜਾਂ ਅਪਾਇੰਟ ਕੀਤੇ ਹੋਏ ਇੱਕ ਐਸਐਸਪੀ ਦੀ ਨਿਗਰਾਨੀ ਹੇਠ ਨਸ਼ਾ ਵਿਕ ਰਿਹਾ ਹੈਗਾ। ਇੰਨਾ ਸਿੱਧਾ ਇਲਜ਼ਾਮ ਉਹਨਾਂ ਦੇ ਇੱਕ ਹੁਣੇ ਇੱਕ ਐਮਐਲਏ ਨੇ ਅੰਮ੍ਰਿਤਸਰ ਤੋਂ, ਉਹਨਾਂ ਵੀ ਇਲਜ਼ਾਮ ਲਾਏ, ਬਾਅਦ ਚਾਹੇ ਡਰਾ ਧਮਕਾ ਕੇ ਜਾਂ ਪੁਚਕਾਰ ਕੇ ਉਹਨੂੰ ਵਾਪਸ, ਉਹਨੂੰ ਆਪਣੇ ਉਹਨੇ ਬਿਆਨਾਂ ਤੋਂ ਵਾਪਸ ਕੀਤਾ ਗਿਆ ਹੈਗਾ। ਪਰ ਇਹ ਅਸਲੀਅਤ ਹੈਗੀ, ਇਹਨਾਂ ਦੇ ਆਪਣੀ ਪਾਰਟੀ 'ਚ ਇਸ ਬਾਰੇ ਬਗਾਵਤ ਉੱਠ ਰਹੀ ਹੈ ਜਾਂ ਵਿਰੋਧੀ ਸੁਰਾਂ ਉੱਠ ਰਹੀਆਂ ਨੇ, ਜੋ ਮਤਲਬ ਆਪਾਂ ਦਿਨ ਪਰ ਦਿਨ ਦੇਖ ਰਹੇ ਹੈਗੇ ਜੀ। ਸੋ ਬਗੈਰ ਸਰਕਾਰ ਦੀ, ਬਗੈਰ ਪੁਲਿਸ ਦੀ ਸ਼ਹਿ ਤੋਂ, ਇਹਦੀ ਮਿਲੀ ਭੁਗਤ ਤੋਂ ਬਗੈਰ punjab 'ਚ ਐਡੇ ਵੱਡਾ ਨਸ਼ੇ ਦਾ ਕਾਰੋਬਾਰ, ਅਰਬਾਂ ਖਰਬਾਂ ਰੁਪਏ ਦਾ ਕਾਰੋਬਾਰ ਨਹੀਂ ਹੋ ਸਕਦਾ ਜੀ।
ਤੁਸੀਂ ਕਾਨੂੰਨ